ਚੋਣ ਡਿਊਟੀ ਦੌਰਾਨ ਦੋ ਅਧਿਆਪਕਾਂ ਦੀ ਹੋਈ ਮੌਤ ਤੋਂ ਬਾਅਦ ਅੱਜ ਅਧਿਆਪਕ ਜੋ ਵੱਖ-ਵੱਖ ਅਧਿਆਪਕ ਯੂਨੀਅਨਾਂ ਵੱਲੋਂ ਮਿੰਨੀ ਸਕੱਤਰੇਤ ਦੇ ਬਾਹਰ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਇਸ ਤੋਂ ਬਾਅਦ ਸੂਬਾ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਬੱਚਿਆਂ ਨੂੰ ਦੋ ਦੋ ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਦੀ ਐਜੂਕੇਸ਼ਨ ਅਤੇ ਨੌਕਰੀ ਦੇ ਪ੍ਰਬੰਧ ਕੀਤੇ ਜਾਣ। ਉਹਨਾਂ ਦੋਸ਼ ਲਾਇਆ ਕਿ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਉਹਨਾਂ ਦੀਆਂ ਡਿਊਟੀਆਂ ਘਰਾਂ ਦੇ ਨੇੜੇ ਨਹੀਂ ਲਾਈਆਂ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਤੁਰੰਤ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਮਿੰਨੀ ਸਕੱਤਰੇਤ ਦੇ ਬਾਹਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਤੇ ਕਿਸ ਮੁੱਦੇ ਲੈ ਕੇ ਅੱਜ ਜਿਹੜਾ ਕਿ ਤੁਸੀਂ ਡੀਸੀ ਦਫ਼ਤਰ ਦੇ ਬਾਹਰ?
ਅੱਜ ਇਹ ਸਾਡਾ ਸਮੂਹ ਅਧਿਆਪਕ ਜਥੇਬੰਦੀਆਂ ਦਾ ਇਕੱਠਾ ਪ੍ਰੋਗਰਾਮ ਆ। ਮੈਂ ਬਲਜਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਡੀਟੀਐਫ ਬਠਿੰਡਾ, ਮੇਰੇ ਨਾਲ ਸਾਥੀ ਅਧਿਆਪਕ ਦਲ ਦੇ ਜਗਤਾਰ ਬਾਠ ਨੇ, ਜੀਟੀਯੂ ਤੋਂ ਸਾਥੀ ਬਲਦੇਵ ਜੀ ਨੇ। ਅੱਜ ਜਿਹੜਾ ਸਾਡਾ ਇੱਥੇ ਅਹ, ਰੋਸ ਮੁਜ਼ਾਹਰਾ ਜਿਹੜਾ ਹੈਗਾ, ਉਹ ਮਾੜੇ ਚੋਣ ਪ੍ਰਬੰਧ ਦੇ ਕਾਰਨ ਸਾਡੇ ਦੋ ਅਧਿਆਪਕ ਸਾਥੀ ਸਾਡੇ ਤੋਂ ਸਦੀਵੀ ਵਿਛੋੜਾ ਦੇ ਗਏ ਆ, ਜਿਹੜੇ ਕਿ ਜਦੋਂ ਕਿ ਸਾਡੀ ਇਹ ਮੰਗ ਸੀਗੀ ਕਿ ਸਾਡੀਆਂ ਚੋਣ ਡਿਊਟੀਆਂ ਘਰਾਂ ਦੇ ਨੇੜੇ ਲਾਈਆਂ ਜਾਣ, ਪਰੰਤੂ ਸਰਕਾਰ ਨੇ ਇਹ ਸਾਡੀ ਮੰਗ ਦਰਕਿਨਾਰ ਕਰਦਿਆਂ ਹੋਇਆਂ ਘਰ ਤੋਂ ਸੱਤਰ ਸੱਤਰ ਅੱਸੀ ਅੱਸੀ ਕਿਲੋਮੀਟਰ ਦੂਰ ਡਿਊਟੀਆਂ ਲਾਈਆਂ। ਇਸੇ ਤਰ੍ਹਾਂ ਸਾਥੀ ਜਸਕਰਨ ਤੇ ਉਹਨਾਂ ਦੀ ਧਰਮ ਪਤਨੀ ਭੈਣ ਕਮਲਜੀਤ ਕੌਰ, ਉਹ ਡਿਊਟੀ ਤੇ ਆਪਦੀ ਜਾ ਰਹੇ ਸੀਗੇ ਸਵੇਰੇ ਤੇ ਸਖਤ ਧੁੰਦ ਤੇ ਸਰਕਾਰ ਜਿਹੜੀ ਦਾਅਵੇ ਕਰਦੀ ਹੈ ਕਿ ਅਸੀਂ ਬਦਲਾਅ ਕਰਤਾ, ਬਿਲਕੁਲ ਹੀ ਜਿਹੜਾ ਹੈਗਾ ਸੰਗਤਪੁਰੇ ਪਿੰਡ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਘੋਨਾ ਪੁਲ ਸੀ ਤੇ ਉਹ ਗੱਡੀ ਉਹਨਾਂ ਦੀ ਅਹ, ਸੂਆ ਭਰਿਆ ਹੋਇਆ ਸੀ, ਵਿੱਚ ਡੁੱਬ ਅਹ, ਜਿਹੜੀ ਉਹਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਡੁੱਬਣ ਦੇ ਕਾਰਨ। ਅੱਜ ਅਸੀਂ ਉਹਨਾਂ ਦੇ ਜਿਹੜੇ ਬੱਚੇ ਅਨਾਥ ਹੋ ਗਏ ਆ, ਘਰ ਦੀ ਹਾਲਤ ਉਹਨਾਂ ਦੀ ਇਹ ਆ, ਨਾ ਬੱਚਿਆਂ ਦੀ ਨਾਨੀ ਆ, ਨਾ ਬੱਚਿਆਂ ਦੀ ਦਾਦੀ ਆ, ਨਾ ਬੱਚਿਆਂ ਦੀ ਮਾਮੀ ਆ, ਨਾ ਬੱਚਿਆਂ ਦੇ ਚਾਚੀ ਤਾਈ ਆ, ਵੀ ਬੱਚੇ ਰੁਲਣ ਵਾਲੀ ਪੋਜੀਸ਼ਨ ਤੇ ਪਹੁੰਚ ਗਏ ਆ। ਅਸੀਂ ਸਰਕਾਰ ਤੋਂ, ਜਦੋਂ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਇਹ ਬਿਆਨ ਦਿੰਦੇ ਆ ਕਿ ਅਸੀਂ ਪੜ੍ਹਾਈ ਦਾ ਬੱਚਿਆਂ ਦਾ ਖਰਚਾ ਚੱਕ ਲਾਂਗੇ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਪੜ੍ਹਾਈ ਤਾਂ ਜਥੇਬੰਦੀਆਂ ਵੀ ਕਰਾ ਦੇਣਗੀਆਂ, ਜਿਹੜੀ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਉਹ ਜ਼ਿੰਮੇਵਾਰੀ ਬਣਦੀ ਆ। ਜਿਵੇਂ ਪੰਜਾਬ ਦੇ ਸਾਡੇ ਪੁਲਿਸ ਮੁਲਾਜ਼ਮ ਵੀਰ ਡਿਊਟੀ ਦੌਰਾਨ ਜਦੋਂ ਸ਼ਹੀਦ ਹੁੰਦੇ ਆ, ਉਹਨਾਂ ਨੂੰ ਤੁਸੀਂ ਮੁਆਵਜ਼ਾ ਦਿੰਦੇ ਹੋ, ਉਸੇ ਤਰਜ਼ ਤੇ ਸਾਡੇ ਡਿਊਟੀ ਤੇ ਹੀ ਜਾਂਦੇ ਸਾਥੀ ਸ਼ਹੀਦ ਹੋਏ ਨੇ, ਇਹਨਾਂ ਨੂੰ ਦੋ ਦੋ ਕਰੋੜ ਰੁਪਈਆ ਇਹਨਾਂ ਦੇ ਬੱਚਿਆਂ ਨੂੰ ਮੁਆਵਜ਼ਾ ਦਿਓ ਤੇ ਇਹਨਾਂ ਦੇ ਬੱਚਿਆਂ ਦੀ ਜਿਹੜੀ ਹੈਗੀ ਆ ਹਾਇਰ ਐਜੂਕੇਸ਼ਨ ਤੱਕ ਦਾ ਜਿਹੜੀ ਹੈਗੀ ਆ ਪੜ੍ਹਾਈ ਦਾ ਜ਼ਿੰਮੇਵਾਰੀ ਲਓ ਤੇ ਨਾਲ ਬੱਚੇ ਜਦੋਂ ਆਪਦੀ ਕੁਆਲੀਫਿਕੇਸ਼ਨ ਪੂਰੀ ਕਰ ਜਾਂਦੇ ਆ, ਉਹਨਾਂ ਨੂੰ ਨੌਕਰੀ ਦਾ ਪ੍ਰਬੰਧ ਕਰੋ। ਇਹ ਅੱਜ ਜਿਹੜਾ ਸਾਡਾ ਮ- ਮੰਗ ਪੱਤਰ ਆ, ਪਰ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਇੰਨਾ ਸੰਵੇਦਨਸ਼ੀਲ ਹੋਇਆ ਹੋਇਆ, ਉਹ ਸਾਡੇ ਅਧਿਆਪਕਾਂ ਦੀ ਗੱਲ ਸੁਣਨ ਦੀ ਥਾਂ ਆਪਦੀਆਂ ਮੀਟਿੰਗਾਂ ਦੇ ਵਿੱਚ ਰੁੱਝਿਆ ਹੋਇਆ ਹੈਗਾ। ਅਸੀਂ ਅੱਜ ਜਿੱਥੇ ਪੰਜਾਬ ਦੇ ਸਰਕਾਰ ਦੇ ਨਾਲ, ਪੰਜਾਬ ਦੇ ਚੋਣ ਕਮਿਸ਼ਨ ਦੇ ਨਾਲ ਸਾਡਾ ਵੱਡਾ ਰੋਸ ਆ, ਅੱਜ ਇਹੀ ਰੋਸ ਸਾਡਾ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਾ ਵੀ ਆ। ਸਾਡੇ ਵੀ ਜੇ ਅਸੀਂ ਚਾਹੁੰਦੇ ਆ ਪੰਜਾਬ ਦੇ ਚੋਣ ਕਮਿਸ਼ਨ ਤੋਂ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਲੋੜਵੰਦ ਅਧਿਆਪਕਾਂ ਦੀਆਂ ਜਾਂ ਹੋਰ ਵਿਭਾਗਾਂ ਦੇ ਕਰਮਚਾਰੀਆਂ ਦੀਆਂ ਡਿਊਟੀਆਂ ਤਾਂ ਕੱਟੀਆਂ ਨਹੀਂ ਗਈਆਂ, ਪਰ ਜਿਹੜੇ ਇੱਥੇ ਦਫ਼ਤਰਾਂ ਦੇ ਵਿੱਚ ਬੈਠੇ ਆ ਇਹਨਾਂ ਦੇ ਪੀਏ ਜਾਂ ਸਟੈਨੋ ਜਾਂ ਸੁਪਰਡੈਂਟ ਜਾਂ ਕਲਰਕ, ਉਹਨਾਂ ਦੇ ਰਿਸ਼ਤੇਦਾਰਾਂ ਦੀਆਂ ਡਿਊਟੀਆਂ ਆਉਂਦੀਆਂ ਨੇ, ਉਹ ਡਿਊਟੀਆਂ ਕੱਟੀਆਂ ਜਾਂਦੀਆਂ। ਇਹ ਪੜਤਾਲ ਜਿਹੜਾ ਚੋਣ ਕਮਿਸ਼ਨ ਕਰਾਵੇ ਤੇ ਜਿਹੜੇ ਆਮ ਅਧਿਆਪਕ ਆ ਉਹ ਖੱਜਲ ਖੁਆਰ ਹੁੰਦੇ ਆ। ਇਹ ਸਾਡੀ ਹੱਕ ਸੱਚ ਦੀ ਲੜਾਈ ਆ। ਅੱਜ ਅਸੀਂ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਸਮੁੱਚੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਮੁਜ਼ਾਹਰਾ ਕਰ ਰਹੇ ਹਾਂ ਤੇ ਅੱਜ ਇੱਥੇ ਅਸੀਂ ਪੰਜਾਬ ਸਰਕਾਰ ਦੀ ਅਰਥੀ ਆ ਜਿਹੜੀ ਉਹ ਵੀ ਬਣਾਈ ਹੋਈ ਆ। ਜਿਹੜੇ ਜਿਹੜੀ ਇਹ ਜਾਨਾਂ ਦੀ ਖੌਅ ਬਣਿਆ ਹੋਇਆ ਸਿਸਟਮ ਆ, ਉਹਨੂੰ ਅਸੀਂ ਅੱਜ ਲਾਂਬੂ ਲਾਵਾਂਗੇ ਤੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਇਹਨਾਂ ਮੰਗਾਂ ਤੇ ਅਸੀਂ ਡਿਸਕਸ ਕਰਨਾ ਚਾਹੁੰਦੇ ਹਾਂ।